ਧੰਨ ਧੰਨ ਜਗਤ ਗੁਰੂ ਬਾਬਾ ਹਾਥੀ ਰਾਮ ਜੀ, ਤੁਹਾਡੀ ਸਦਾ ਹੀ ਜੈ ਜੈਕਾਰ। ਧੰਨ ਧੰਨ ਬਾਬਾ ਆਸਾ ਰਾਮ ਜੀ, ਤੁਹਾਡੀ ਸਦਾ ਹੀ ਜੈ ਜੈਕਾਰ। ਤੋ ਸਾਰੀਆਂ ਸੰਗਤਾਂ ਨੂੰ ਜਾਣ ਕੇ ਇਹ ਬੜੀ ਖੁਸ਼ੀ ਹੋਵੇਗੀ ਕਿ ਬੰਗਿਆਂ ਲਾਗੇ ਮਸ਼ਹੂਰ ਪਿੰਡ ਗੁਣਾਚੌਰ ਵਿਖੇ ਦਰਬਾਰ ਬਾਬਾ ਹਾਥੀ ਰਾਮ ਜੀ ਦੇ ਦਰਬਾਰ ਤੇ ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਜੀ। ਅੱਜ ਸ਼ੁੱਕਰਵਾਰ ਆ, 19 ਤਰੀਕ, ਦਿਨ ਐਤਵਾਰ, ਅੱਜ ਤੋਂ 2 ਦਿਨ ਬਾਅਦ। ਤੋਂ ਉੱਥੇ ਮੈਡੀਕਲ ਕੈਂਪ ਦਾ ਆਯੋਜਨ ਕਰਨ ਜਾ ਰਹੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਾਮਾ ਜੀ, ਡਾਕਟਰ ਕੁਲਵੰਤ ਰਾਮਾ ਜੀ ਨਗਰ ਵਾਲੇ, ਜਿਨ੍ਹਾਂ ਦਾ ਬਹੁਤ ਹੀ ਮਸ਼ਹੂਰ ਹਸਪੀਟਲ, ਵਿਸ਼ਵ ਪ੍ਰਸਿੱਧੀ ਕਰ ਚੁੱਕਾ ਡਾਕਟਰ ਰਾਮਾ ਸਪਾਈਨ ਕੇਅਰ, ਜੋ ਫਿਲੌਰ ਸ਼ਹਿਰ ਦੇ ਨੇੜੇ, ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ, ਮੇਨ ਰੋਡ ਤੇ ਸਥਿਤ ਹੈ ਜੀ। ਉਹਨਾਂ ਵੱਲੋਂ, ਉਹਨਾਂ ਦੀ ਪੂਰੀ ਟੀਮ ਵੱਲੋਂ ਗੁਣਾਚੌਰ ਵਿਖੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਹੋਵੇ, ਕਮਰ ਦਰਦ ਹੋਵੇ, ਡਿਸਕ ਪ੍ਰੋਬਲਮ ਹੋਵੇ, ਸਰਵਾਈਕਲ ਪ੍ਰੋਬਲਮ ਹੋਵੇ, ਜੋੜਾਂ ਦਾ ਦਰਦ, ਮਤਲਬ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਤਾਂ ਉੱਥੇ ਆ ਕੇ ਚੈੱਕ ਕਰਵਾ ਸਕਦੇ ਆ ਸਾਡੇ ਭੈਣ ਭਰਾ। ਉੱਥੇ ਸੰਗਤਾਂ ਵਾਸਤੇ ਖਾਣਾ ਵੀ ਦਿੱਤਾ ਜਾਏਗਾ, ਚਾਹ ਪਾਣੀ ਵੀ ਦਿੱਤਾ ਜਾਏਗਾ ਔਰ ਲੋੜ ਅਨੁਸਾਰ ਟੈਸਟ ਵੀ ਫ੍ਰੀ ਕੀਤੇ ਜਾਣਗੇ। ਤੋਂ ਅਸੀਂ ਧੰਨਵਾਦ ਆਖਦੇ ਹਾਂ ਡਾਕਟਰ ਰਾਮਾ ਜੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਉਹਨਾਂ ਵੀਰ ਭਰਾਵਾਂ ਨੂੰ ਸਿਹਤ ਠੀਕ ਹੋਣ ਦਾ ਮੌਕਾ ਦਿੱਤਾ, ਜਿਹੜੇ ਵਿਚਾਰੇ ਮਹਿੰਗੇ ਇਲਾਜ ਨਹੀਂ ਕਰਵਾ ਸਕਦੇ। ਤੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਅਗਰ ਤੁਹਾਡਾ ਕੋਈ ਭੈਣ ਭਰਾ, ਰਿਸ਼ਤੇਦਾਰ ਇਸ ਬਿਮਾਰੀ ਤੋਂ ਜੂਝ ਰਿਹਾ ਤਾਂ ਪਲੀਜ਼ ਗੁਣਾਚੌਰ ਵਿਖੇ 19 ਤਰੀਕ ਦਿਨ ਐਤਵਾਰ 10 ਤੋਂ 3 ਵਜੇ ਤੱਕ ਕੈਂਪ ਲੱਗੇਗਾ, ਤੁਸੀਂ ਉਹਨਾਂ ਨੂੰ ਭੇਜ ਸਕਦੇ ਆ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।